ਐ ਨਾ ਮੈਨੂੰ ਦੱਸੋ। ਹਾਂ, ਮੈਂ ਹਲਕੇ ਦਾ ਕੰਮ ਕਰਦਾ, ਜਵਾਬ ਦੇ ਕੰਮ। ਇਹ ਉਰੇ ਦੀ ਟਰਾਲੀ ਘੁੰਮਾ ਇੱਕ ਆ ਆ ਤੋੜਿਆ ਗੱਡੀ, ਇਹ ਸ਼ੀਸ਼ਾ ਮੈਂ ਕਰਵਾ ਕੇ ਦਿੰਦਾ ਟਰਾਲੀ ਦਾ ਆਪਣਾ ਵਿਕਰਮ ਕਰਕੇ ਅ, ਕਿੱਥੋਂ ਸ਼ੰਭੂ ਤੋਂ ਉਹਦੀ ਕਰਕੇ ਇੱਕ minute sir, F I R ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ, ਜੇ ਥੋੜੀ ਨਾ ਚਾਹੀ ਮੈਂ ਟਰਾਲੀ।
I R ਵੀ ਹੈ।
ਮੈਂ ਵੀ ਲਗਾਤਾਰ ਦਿੱਲੀ ਬਾਰਡਰ ਤੇ ਦੋ ਮਹੀਨੇ ਉੱਥੇ ਰਹਿ ਕੇ ਆਇਆ। ਨਾ ਮੈਂ ਕਦ ਕਹਿਣਾ ਜੀ, ਆ ਖੜਿਆ ਜੀ।
ਆ ਦੇਖੋ ਜੀ।
ਕੀ ਹੈ ਜੀ?
ਇਹ ਬਾਰਡਰ ਤੇ ਕੁੱਤੀਆਂ ਸ਼ੰਭੂ ਤੇ ਜੀ।
ਬੀਬੀ ਦੇਖੋ, ਮੈਂ ਇੱਕ ਗੱਲ ਕਹਿਣਾ।
ਨਹੀਂ।
ਇੱਕ ਮਿੰਟ ਬੀਬੀ, ਬੀਬੀ ਮੇਰੀ ਗੱਲ ਸੁਣ ਲਓ।
ਸੁਣ ਲਓ, ਸੁਣ ਲਓ, ਕਹਿਣਾ ਸੁਣ ਲਓ।
ਸੁਣ ਲਓ, ਸੁਣਾ ਕਰ ਦੇ। ਮੈਂ ਮੈਂ ਕੋਈ ਹੋਰ ਨਹੀਂ, ਮੈਂ ਵੀ ਜ਼ਿਮੀਦਾਰ ਹਾਂ, ਮੈਂ ਵੀ ਕਿਸਾਨ ਹਾਂ। ਮੈਂ ਵੀ ਲਗਾਤਾਰ ਦਿੱਲੀ ਬਾਰਡਰ ਤੇ ਦੋ ਮਹੀਨੇ ਉੱਥੇ ਰਹਿ ਕੇ ਆਇਆ। ਸਭ ਨੂੰ ਪਤਾ, ਬਾਪੂ ਖੜਾ ਇੱਥੋਂ ਵਾਲਾ ਤਾਂ ਗੱਜੂ ਮਾਜਰੇ ਵਾਲਾ, ਦੋ ਮਹੀਨੇ ਉੱਥੇ ਲਾ ਕੇ ਆਇਆ। ਮੇਰੀ ਹੁਣ ਡਿਊਟੀ ਹਲਕੇ ਸਮਾਣੇ ਤੇ ਆ। ਉਰੇ ਜਿਹੜਾ ਕੰਮ ਕਰਾਉਣ ਵਾਲਾ ਮੈਨੂੰ ਦੱਸੋ, ਮੈਂ ਕਰਵਾ ਕੇ ਦਊਂ।
ਤੁਹਾਡੇ ਵੋਟਾਂ ਚ ਉਹ ਉਹ ਵੀ ਤਰੋੜੇ ਮੈਨੂੰ ਬਣੇ, ਅਸੀਂ ਪਾਈਆਂ ਨੇ ਵੋਟਾਂ, ਅਸੀਂ ਪਾਈਆਂ ਨੇ ਵੋਟਾਂ ਨੂੰ।
ਜਦ ਅਸੀਂ ਵੋਟਾਂ ਪਾਈਆਂ
ਨਹੀਂ, ਮੈਂ ਕਦ ਕਹਿੰਦਾ, ਜੇ ਤੁਸੀਂ ਵੋਟਾਂ ਪਾਈਆਂ ਤਾਂ ਹੀ ਬਣਿਆ।
ਸ਼ੰਭੂ ਬਾਰਡਰ
ਨਹੀਂ, ਤੁਸੀਂ ਮੈਨੂੰ ਦੱਸੋ। ਨਹੀਂ ਨਹੀਂ, ਤੁਸੀਂ ਤੁਸੀਂ ਸਰ ਤੁਸੀਂ ਸਰ ਮੈਨੂੰ ਇਹ ਦੱਸੋ,
ਤੁਸੀਂ ਨਾ ਬੋਲੋ। MLA ਸਾਹਿਬ ਨਾਲ ਗੱਲ ਕਰ।
ਇੱਕ ਮਿੰਟ ਜੀ।
ਮੈਨੂੰ ਮੈਨੂੰ ਇੱਕ ਮਿੰਟ, ਮੈਨੂੰ ਇੱਕ ਚੀਜ਼ ਦੱਸੋ, ਮੇਰੇ ਤੋਂ ਹਲਕੇ 'ਚ ਕੀ ਕਰਾਉਣਾ, ਬਸ ਉਹ ਕੰਮ ਦੱਸੋ।
ਗੱਲ ਕਰੋ।
ਹਲਕੇ ਸਾਡੀਆਂ ਭਰਪਾਈ ਕਰਾਉਂਦੀ ਆ ਤੁਹਾਡੇ ਹਲਕੇ ਦੀ, ਤੁਹਾਡੇ ਹਲਕੇ ਦੀ ਟਰਾਲੀ ਗੁੰਮ ਭੇੜ ਪਰੇ ਦੀ ਉਹ।
ਹਾਂਜੀ।
ਇਹ ਪਿੰਡ ਦੀ ਚਾਰ ਲੱਖ ਦੀ
ਬੇਟਾ, ਇੱਕ ਬੰਦਾ ਬੋਲੋ, ਇੱਕ ਮਿੰਟ, ਇੱਕ ਮਿੰਟ। ਇਹ ਉਰੇ ਦੀ ਟਰਾਲੀ ਗੁੰਮ ਹੈ ਇੱਕ ਆ ਆ ਤੋੜਿਆ ਇਹ ਸ਼ੀਸ਼ਾ ਮੈਂ ਕਰਵਾ ਕੇ ਦਿੰਦਾ ਟਰਾਲੀ ਦਾ ਆਪਣਾ ਵਿਕਰਮ ਕਰਕੇ ਅ, ਕਿੱਥੋਂ ਸ਼ੰਭੂ ਤੋਂ ਉਹਦੀ ਕਰਕੇ ਇੱਕ minute sir, F I R ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ, ਜੇ ਤੁਹਾਡੀ ਨਾ ਚਾਹੀ ਮੈਂ ਟਰਾਲੀ ਦਊਂ।
ਗੱਡੀ ਭੰਨੀ ਹੈ। ਸ਼ੰਭੂ ਤੋਂ। I R ਵੀ ਹੈ।
ਨਹੀਂ, ਸਾਡੇ ਪਿੰਡ ਦੀ ਤਾਂ ਚਲੋ ਮੰਨ ਲਓ ਗੱਲ ਜੀ।
ਯਾਰ ਸਾਰੇ ਸਾਰੇ ਐ ਨਾ ਕਰ, ਐ ਨਾ ਕਰ, ਛੱਡ ਦੇ ਯਾਰ, ਛੱਡ ਦੇ। ਹੁਣ ਸੁਣੋ ਯਾਰ, ਸੁਣ ਲੈ, ਸੁਣ ਲੈ ਮੇਰੀ ਗੱਲ ਸੁਣ ਲੈ। ਮੈਂ MLA ਆ, ਮੈਂ ਤੋਂ ਇੱਥੇ ਜੋ ਮਰਜ਼ੀ ਕਰਾਓ, ਪਿੰਡਾਂ ਦਾ ਜਿਹੜਾ ਮਰਜ਼ੀ ਕੰਮ ਕਰਾ ਲਓ। ਵੀਰ ਮੇਰਾ ਨਾਂ ਤਾਂ ਮੈਂ ਸ਼ੰਭੂ ਗਿਆ, ਸਮਝੋ ਗੱਲ।
ਤੁਹਾਨੂੰ ਲੋੜ ਕੀ ਹੈ ਜੀ ਜਾਣ ਦੀ?
ਕਿਉਂ?
ਤੁਹਾਡੀ ਸਰਕਾਰ
ਛੱਡ ਦੋ, ਮੇਰਾ ਕੰਮ ਕਰਨਾ ਫਰਜ਼ ਹੈ, ਛੱਡ ਦੋ ਵੀ ਗਿਆ ਗਿਣ ਗਿਆ। ਮੈਂ ਗਿਆ, ਮੈਂ ਦਿੱਲੀ ਨਹੀਂ ਗਿਆ, ਮੈਂ ਤੁਸੀਂ ਵੀ ਨਹੀਂ ਗਏ ਉੱਥੇ, ਬਹੁਤ ਨਹੀਂ ਗਏ।
ਕਿਉਂ ਨਹੀਂ ਗਿਆ?
ਜੇ ਤੁਸੀਂ ਦਿੱਲੀ ਗਏ ਹੋਏ ਸੀ, ਪਰ ਸਾਡੇ ਸ਼ੰਭੂ ਦਾ ਅਤਿਆਚਾਰ ਕਰ ਰਹੇ, ਤੁਹਾਨੂੰ ਪਤਾ ਨਹੀਂ ਸੀ ਸਾਡੇ ਅਤਿਆਚਾਰ ਹੋ ਰਿਹਾ।
ਗੱਡੀ ਖਤਮ ਕਰਤੀ।
ਤੁਸੀਂ ਜੇ ਦਿੱਲੀ ਗਏ ਹੁੰਦੇ, ਸਾਡੇ ਅਤਿਆਚਾਰ
ਮੈਂ ਦਿੱਲੀ ਬਾਰਡਰ ਤੇ ਲਗਾਤਾਰ ਡੇਢ ਸਾਲ ਟਰੈਕਟਰ ਰਿਹਾ ਮੇਰਾ ਉੱਥੇ। ਐ ਨਾ ਮੈਨੂੰ ਦੱਸੋ। ਹਾਂ, ਮੈਂ ਹਲਕੇ ਦਾ ਕੰਮ ਕਰਦਾ, ਜਵਾਬ ਦੇ ਕੰਮ ਮੈਂ ਸਰ।
ਇੱਕ ਮਿੰਟ, ਇੱਕ ਮਿੰਟ।
ਐ ਨਹੀਂ, ਐ ਨਹੀਂ, ਤਰੀਕੇ ਨਾਲ ਗੱਲ ਕਰੋ, ਏਦਾਂ ਨਹੀਂ।
ਮੈਂ ਤੁਹਾਨੂੰ ਵੋਟਾਂ ਪਾਈਆਂ ਨੇ।
ਬਿਲਕੁਲ, ਮੈਂ ਕਦ ਕਹਿੰਦਾ?
ਗੱਲ ਸੁਣ ਲਓ ਵੀ ਜਦੋਂ ਤੁਸੀਂ ਕਹਿੰਦੇ ਅਸੀਂ ਧਰਨੇ ਜਾ ਕੇ ਬੈਠੇ ਹਾਂ, ਫਿਰ ਸਾਡਾ ਧਰਨਾ ਕੀ ਮਾੜਾ ਕੀ? ਤੁਸੀਂ ਧਰਨਾ ਲਾ ਸਕਦੇ ਹੋ।
ਸਰ ਮੈਨੂੰ ਮੈਂ ਮੈਂ ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਮੇਰੀ ਗੱਲ ਸੁਣ।
ਇੱਕ ਗੱਲ ਦੀ ਜਵਾਬ ਦੇ ਲੈਂਦੇ। ਤੁਸੀਂ ਧਰਨਾ ਲਾ ਰਹੇ ਹੋ ਜਾ ਕੇ, ਠੀਕ ਹੈ? ਸੀਐਮ ਸਾਹਿਬ ਕਹਿ ਰਹੇ ਨੇ ਵੀ ਕਿਸਾਨ ਯੂਨੀਅਨਾਂ ਕਿੱਥੇ ਗਈਆਂ? ਕਿਸਾਨ
ਮੈਨੂੰ ਸਿਰਫ ਮੈਨੂੰ ਮੈਨੂੰ ਸਿਰਫ ਆਪਦੇ ਤੱਕ ਮਤਲਬ ਹੈ, ਮੈਂ ਆਪਦੇ ਆਪਦੀ ਗੱਲ ਦਾ ਮੈਂ ਜਵਾਬ ਦੇ ਆ।
ਪੂਰਾ ਸਵਾਲ।
ਨਾ ਮੈਂ ਕਦ ਕਹਿਣਾ ਜੀ, ਆ ਖੜਿਆ ਜੀ।
ਆਹ ਦੇਖੋ ਜੀ,
ਕੀ ਹੈ ਜੀ?
ਇਹ ਬਾਰਡਰ ਤੇ ਕੁੱਤੀਆਂ ਸ਼ੰਭੂ ਤੇ ਜੀ।
ਬੀਬੀ ਦੇਖੋ, ਮੈਂ ਇੱਕ ਗੱਲ ਕਹਿਣਾ, ਮੈਂ ਤੁਹਾਨੂੰ ਇੱਕ ਮਿੰਟ ਬੀਬੀ, ਬੀਬੀ ਮੇਰੀ ਗੱਲ ਸੁਣ ਲਓ ਪਹਿਲਾਂ, ਸੁਣ ਲਓ ਸੁਣ ਲਓ, ਸੁਣਾ ਕਰ ਦੇਣਾ।
ਨਹੀਂ, ਦੇਖੋ ਤੁਸੀਂ ਸਾਡੇ ਜੁੜੇ ਹੋਏ ਨੇ ਮਿਨਿਸਟਰ।
ਮੈਂ ਮੈਂ ਕੋਈ ਹੋਰ ਨਹੀਂ, ਮੈਂ ਵੀ ਜ਼ਿਮੀਂਦਾਰ ਹਾਂ, ਮੈਂ ਵੀ ਕਿਸਾਨ ਹਾਂ। ਮੈਂ ਵੀ ਲਗਾਤਾਰ ਦਿੱਲੀ ਬਾਰਡਰ ਤੇ ਦੋ ਮਹੀਨੇ ਉੱਥੇ ਰਹਿ ਕੇ ਆਇਆ। ਸਭ ਨੂੰ ਪਤਾ ਬਾਪੂ ਖੜਾ ਇੱਥੋਂ ਵਾਲਾ ਤੇ ਗੱਜੂ ਮਾਜਰੇ ਵਾਲਾ, ਦੋ ਮਹੀਨੇ ਉੱਥੇ ਲਾ ਕੇ ਆਇਆ। ਮੇਰੀ ਹੁਣ ਡਿਊਟੀ ਹਲਕੇ ਸਮਾਣੇ ਤੇ ਆ। ਉਰੇ ਜਿਹੜਾ ਕੰਮ ਕਰਾਉਣ ਵਾਲਾ ਮੈਨੂੰ ਦੱਸੋ, ਮੈਂ ਕਰਵਾ ਕੇ ਦਊਂ।
ਤੁਹਾਡੇ ਵੋਟਾਂ ਚ ਉਹ ਕੌਣ ਬਣਿਆ ਏਜੰਟ ਕੀ ਪਰ ਉਹ ਵੀ ਤਰੋੜੇ ਮੈਨੂੰ ਬਣੇ, ਅਸੀਂ ਉਹ ਪਾਈਆਂ ਨੇ
ਜਦ ਅਸੀਂ ਵੋਟਾਂ ਪਾਈਆਂ ਨੇ ਜੀ, ਅਸੀਂ ਕੁਐਸਚਨ
ਹਾਂਜੀ
ਵੋਟਾਂ
ਨਾ ਤੁਹਾਨੂੰ ਇਹ
ਹਾਂਜੀ, ਨਹੀਂ ਮੈਂ ਕਦ ਕਹਿਣਾ ਜੀ, ਜੇ ਤੁਸੀਂ ਵੋਟਾਂ ਪਾਈਆਂ ਤਾਂ ਹੀ ਬਣਿਆ।
ਤੁਹਾਨੂੰ, ਅਸੀਂ ਉਹ ਪਾਈਆਂ ਨੇ ਵੋਟਾਂ ਤੁਹਾਨੂੰ। ਤਰੋੜੇ ਤੋਂ ਮੈਂ ਬਲਕਾਰ ਪ੍ਰਧਾਨ ਹਾਂ।
ਨਹੀਂ ਤੁਸੀਂ ਮੈਨੂੰ ਦੱਸੋ, ਨਹੀਂ ਨਹੀਂ ਨਹੀਂ
ਸ਼ੰਭੂ ਬਾਰਡਰ ਤੇ ਜਿਹੜੇ ਸਾਡੇ ਤੇ ਅਤਿਆਚਾਰ ਹੋ ਰਿਹਾ, ਉਹਦਾ ਜਵਾਬ ਕਰ ਲਓ।
ਤੁਸੀਂ ਨਾ ਬੋਲੋ ਕਾਕਾ, ਦੇਖੋ ਅਸੀਂ MLA ਸਾਹਿਬ ਨਾਲ ਗੱਲ ਕਰ ਰਹੇ ਹਾਂ।
ਤੁਸੀਂ ਤੁਸੀਂ ਸਰ ਤੁਸੀਂ ਸਰ ਮੈਨੂੰ ਇਹ ਦੱਸੋ, ਮੈਨੂੰ ਮੈਨੂੰ ਇੱਕ ਮਿੰਟ, ਮੈਨੂੰ ਇੱਕ ਚੀਜ਼ ਦੱਸੋ, ਮੇਰੇ ਤੋਂ ਹਲਕੇ 'ਚ ਕੀ ਕਰਾਉਣਾ, ਬਸ ਉਹ ਕੰਮ ਦੱਸੋ।
ਇੱਕ ਮਿੰਟ ਜੀ, ਇੱਕ ਮਿੰਟ ਇੱਕ ਜਣਾ ਗੱਲ ਕਰੋ ਪਲੀਜ਼, ਇੱਕ ਜਣਾ।
ਹਲਕੇ ਸਾਡੀਆਂ ਭਰਪਾਈ ਕਰਾਉਗੀ ਆ ਤੁਹਾਡੇ ਹਲਕੇ ਦੀ,
ਹਲਕੇ
ਹਾਂਜੀ, ਇੱਕ ਮਿੰਟ ਵੀ,
ਤੁਹਾਡੇ ਹਲਕੇ ਦੀ ਟਰਾਲੀ ਗੁੰਮ ਭੇੜ ਪਰੇ ਦੀ ਉਹ।
ਹਾਂਜੀ ਇੱਕ ਮਿੰਟ ਬੇਟਾ, ਇੱਕ ਬੰਦਾ ਬੋਲੋ, ਇੱਕ ਮਿੰਟ ਇੱਕ ਮਿੰਟ।
ਇਹ ਪਿੰਡ ਦੀ ਚਾਰ ਲੱਖ ਦੀ ਟਰਾਲੀ ਗੁੰਮ ਹੋ ਗਈ। ਹਾਂ, ਇੱਕ ਜਣਾ
ਹਾਂਜੀ
ਇਹ ਉਰੇ ਦੀ ਟਰਾਲੀ ਗੁੰਮਾ
ਹਾਂਜੀ,
ਹਾਂਜੀ,
ਇੱਕ ਆ ਆ ਤੋੜਿਆ, ਇਹ ਸ਼ੀਸ਼ਾ ਮੈਂ ਕਰਵਾ ਕੇ ਦਿੰਨਾ।
ਆ ਆ ਗੱਡੀ ਭੰਨੀ ਹੈ ਪੂਰੀ ਦੀ ਪੂਰੀ
ਟਰਾਲੀ ਦਾ ਆਪਣਾ ਵਿਕਰਮ ਕਰਕੇ ਕਿੱਥੋਂ, ਸ਼ੰਭੂ ਤੋਂ,
ਸ਼ੰਭੂ ਤੋਂ ਜੀ।
ਸ਼ੰਭੂ ਤੋਂ ਜੀ।
ਐਫ I R ਵੀ ਹੈ।
ਉਹਦੀ ਕਰਕੇ ਕਾਰ, ਇੱਕ ਮਿੰਟ ਸਰ, ਐਫ ਆਈ ਆਰ ਲੈ ਕੇ ਉਹਦਾ ਦੇਖੋ ਜਿੱਥੇ ਵੀ ਹੈਗਾ ਜੋ ਕਾਰਵਾਈ, ਜੇ ਤੁਹਾਡੀ ਨਾ ਚਾਹੀ ਮੈਂ ਟਰਾਲੀ ਦਊਂ।
ਨਹੀਂ, ਸਾਡੇ ਪਿੰਡ ਦੀ ਤਾਂ ਚਲੋ ਮੰਨ ਲਓ ਗੱਲ ਜੀ, ਮੁੱਦਾ ਤਾਂ ਪਹੁੰਚਣ ਵਾਲਾ ਹੈਗਾ ਪਿੰਡ ਦਾ ਮੁਲਾਜ਼ਮ ਸਾਹਿਬ।
ਯਾਰ ਸਾਰੇ ਸਾਰੇ ਐ ਨਾ ਕਰ, ਐ ਨਾ ਕਰ, ਛੱਡ ਦੇ ਯਾਰ, ਛੱਡ ਦੇ। ਹੁਣ ਸੁਣੋ ਯਾਰ, ਸੁਣ ਲੈ, ਸੁਣ ਲੈ ਮੇਰੀ ਗੱਲ ਸੁਣ ਲੈ।
ਕਿਉਂ ਛੱਡਦੀ ਹੈ ਜੀ?
ਮੈਂ MLA ਆ, ਮੈਂ ਤੋਂ ਇੱਥੇ ਜੋ ਮਰਜ਼ੀ ਕਰਾਓ, ਪਿੰਡਾਂ ਦਾ ਜਿਹੜਾ ਮਰਜ਼ੀ ਕੰਮ ਕਰਾ ਲਓ। ਵੀਰ ਮੇਰਾ ਨਾਂ ਤਾਂ ਮੈਂ ਸ਼ੰਭੂ ਗਿਆ, ਸਮਝੋ ਗੱਲ ਕਿਉਂ
ਤੁਹਾਨੂੰ ਲੋੜ ਕੀ ਹੈ ਜੀ ਜਾਣ ਦੀ?
ਅਸੀਂ ਤੁਹਾਨੂੰ ਵੋਟਾਂ ਪਾਤੀਆਂ,
ਸ਼ੰਭੂ ਦਾ ਜਵਾਬ ਨਹੀਂ ਤੋੜਦੇ, ਤੁਹਾਡੀ ਸਰਕਾਰ ਹੈ ਮੌਕੇ ਦੀ।
ਛੱਡ ਦੋ ਛੱਡ ਦੋ, ਮੇਰਾ ਕੰਮ ਕਰਨਾ ਫਰਜ਼ ਹੈ, ਛੱਡ ਦੋ।
ਕਿਸਾਨਾਂ ਤੇ ਲਾਠੀ ਚਾਰਜ ਕੀਤਾ ਜੀ,
ਵੀ ਗਿਆ ਗਿਣ ਗਿਆ, ਮੈਂ ਗਿਆ, ਮੈਂ ਦਿੱਲੀ ਨਹੀਂ ਗਿਆ, ਮੈਂ ਤੁਸੀਂ ਵੀ ਨਹੀਂ ਗਏ ਉੱਥੇ, ਬਹੁਤ ਨਹੀਂ ਗਏ ਤੁਹਾਡੇ।
ਕਿਸਾਨਾਂ ਦੇ ਤਾਂ ਉੱਥੇ ਲਾਠੀ ਚਾਰਜ ਕੀਤਾ। ਕਿਉਂ ਨਹੀਂ ਗਿਆ?
ਜੇ ਤੁਸੀਂ ਦਿੱਲੀ ਗਏ ਹੋਏ ਸੀ
ਗਿਆ ਜੀ, ਗਿਆ ਜੀ,
ਸਵਾਲ
ਪਰ ਸਾਡੇ ਸ਼ੰਭੂ ਦਾ ਅਤਿਆਚਾਰ ਕਰ ਰਹੇ, ਤੁਹਾਨੂੰ ਪਤਾ ਨਹੀਂ ਸੀ
ਸੁਣ ਲਓ, ਸੁਣ ਲਓ
ਨਵੀਂ ਗੱਡੀ, ਨਵੀਂ ਗੱਡੀ ਖਤਮ ਕਰਤੀ ਸੀ ਕਿਸਾਨ ਨੇ
ਸਾਡੇ ਅਤਿਆਚਾਰ ਹੋ ਰਿਹਾ। ਤੁਸੀਂ ਜੇ ਦਿੱਲੀ ਗਏ ਹੁੰਦੇ, ਸਾਡੇ ਅਤਿਆਚਾਰ
ਯਾਰ, ਮੈਂ
ਦਿੱਲੀ ਬਾਰਡਰ ਤੇ।
ਕਰਕੇ ਆ ਕੇ ਸ਼ੰਭੂ ਬਾਰਡਰ ਤੇ ਬੈਠੇ ਤੇ।
ਦਿੱਲੀ ਬਾਰਡਰ ਤੇ ਲਗਾਤਾਰ ਡੇਢ ਸਾਲ ਟਰੈਕਟਰ ਰਿਹਾ ਮੇਰਾ ਉੱਥੇ।
ਮੈਂ ਗੱਲ ਸੁਣ ਲਾ ਤੋ, ਇਹ
ਐ ਨਾ ਮੈਨੂੰ ਦੱਸੋ। ਹਾਂ,
ਉਹ ਮੇਰੇ ਸਾਹਿਬ
ਪਿੰਡ ਦੇ ਦੋ ਟਰੈਕ ਚਾਰ ਟਰਾਲੀਆਂ
ਮੈਂ ਹਲਕੇ ਦਾ ਕੰਮ ਕਰਨਾ ਜਵਾਬ ਦੇ ਆ ਕੰਮ
ਉਹ ਮੇਰੇ ਸਾਹਿਬ,
ਖਤਮ ਗਈਆਂ ਨੇ।
ਮੈਂ ਸਰ।
ਆਹ ਤਾਂ ਗੱਲ ਤੁਸੀਂ ਮੰਨੋ ਨਾ ਗੱਲ। ਇੱਕ ਮਿੰਟ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਸੁਣ ਲਓ, ਇੱਕ ਮਿੰਟ ਗੱਲ ਸੁਣ ਲਓ।
ਐ ਨਹੀਂ, ਐ ਨਹੀਂ, ਤਰੀਕੇ ਨਾਲ ਗੱਲ ਕਰੋ, ਏਦਾਂ ਨਹੀਂ।
ਮੈਂ ਤੁਹਾਨੂੰ ਵੋਟਾਂ ਪਾਈਆਂ ਨੇ, ਤੁਹਾਡੇ ਹੁਣ ਵੀ ਗੱਲ ਗੱਲ ਸੁਣ ਲਓ ਵੀ ਜਦੋਂ ਤੁਸੀਂ ਕਹਿੰਦੇ ਅਸੀਂ ਧਰਨੇ ਜਾ ਕੇ ਬੈਠੇ ਦਿੱਲੀ, ਫਿਰ ਸਾਡਾ ਧਰਨਾ ਕੀ ਮਾੜਾ ਕੀ?
ਹਾਂ ਬਿਲਕੁਲ, ਮੈਂ ਕਦ ਕਹਿਣਾ ਹਾਂ
ਤੁਸੀਂ ਧਰਨਾ ਲਾ ਸਕਦੇ ਹੋ, ਸਾਡਾ ਧਰਨਾ ਕੀ ਮਾੜਾ ਸੀਗਾ ਜੀ?
ਸਰ ਮੈਨੂੰ ਮੈਂ ਮੈਂ ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਮੇਰੀ ਗੱਲ ਸੁਣ ਲੈ।
ਨਹੀਂ, ਇੱਕ ਮਿੰਟ, ਇੱਕ ਮਿੰਟ ਸਰ, ਵੀ ਵੀ ਬੀ ਐ ਦਾ ਤੁਸੀਂ ਧਰਨਾ ਲਾ ਰਹੇ ਹੋ ਜਾ ਕੇ, ਠੀਕ ਹੈ?
ਤੁਸੀਂ
ਸੀਐਮ ਸਾਹਿਬ ਕਹਿ ਰਹੇ ਨੇ ਵੀ ਕਿਸਾਨ ਯੂਨੀਅਨਾਂ ਕਿੱਥੇ ਗਈਆਂ?
ਹਾਂ, ਮੈਨੂੰ ਸਿਰਫ ਮੈਨੂੰ ਮੈਨੂੰ ਸਿਰਫ ਆਪਦੇ ਤੱਕ ਮਤਲਬ ਹੈ, ਮੈਂ ਆਪਦੇ ਆਪਦੀ ਗੱਲ ਦਾ ਮੈਂ ਜਵਾਬ ਦੇ ਆ।
ਕਿਸਾਨ ਯੂਨੀਅਨਾਂ ਕਿਹੜੀ? ਇੱਕ ਮਿੰਟ, ਪਹਿਲਾਂ ਪੂਰਾ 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 ਸਵਾਲ, ਪੂਰਾ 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 ਸਵਾਲ।